ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਉਨੱਤੀ, ਤੀਹ ਅਤੇ ਪਹਿਲੀ ਮਈ, ਜਾਣੀ ਕਿ ਪੰਜਾਬ ਦੇ ਵਿੱਚ ਅਪ੍ਰੈਲ ਦੇ ਆਖਰੀ ਦੋ ਦਿਨ ਅਤੇ ਮਈ ਦੇ ਪਹਿਲੇ ਇੱਕ ਦਿਨ ਜੋ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਉਸ ਦੇ ਨਾਲ ਕੀ ਹਾਲਾਤ ਬਣਨਗੇ, ਪੰਜਾਬ ਦੇ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ ਤੇ ਕਿਸਾਨਾਂ ਨੂੰ ਕੀ ਚਿੰਤਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਪੰਜਾਬ ਦੇ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਉਹ ਵੀ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਪੰਜਾਬ ਦੀ ਮੌਸਮ ਦੀ ਜਾਣਕਾਰੀ ਤੁਹਾਨੂੰ ਲਗਾਤਾਰ ਮਿਲਦੀ ਰਹੇ। ਗੱਲ ਕਰਾਂਗੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ। ਹਲਕੇ ਦਰਮਿਆਨੀ ਬੱਦਲਵਾਈਆਂ ਪੰਜਾਬ ਦੇ ਨੇੜੇ ਤੇੜੇ ਬਣ ਰਹੀਆਂ ਨੇ, ਪਰ ਉਹਨਾਂ ਦਾ ਕੋਈ ਪੰਜਾਬ ਦੇ ਉੱਪਰ ਵੱਡਾ ਅਸਰ ਨਹੀਂ ਹੈ। ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਜੋ ਇੱਕ ਅਲਰਟ ਜਾਰੀ ਹੋਇਆ ਮੌਸਮ ਵਿਭਾਗ ਵੱਲੋਂ ਉਨੱਤੀ ਤੋਂ ਲੈ ਕੇ ਪਹਿਲੀ ਮਈ ਦਾ, ਉਹਦੇ ਬਾਰੇ ਜੋ ਮੌਸਮ ਵਿਭਾਗ ਵੱਲੋਂ ਅਲਰਟ ਨੇ ਉਹ ਦੇਖ ਲੈਂਦੇ ਆ ਜੀ ਕੀ ਜਾਰੀ ਹੋਏ ਨੇ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇ ਮੁਤਾਬਕ ਉਨੱਤੀ ਤੋਂ ਲੈ ਕੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਸਾਨੂੰ ਜਿਹੜੇ ਮੀਂਹ ਦੇ ਹਾਲਾਤ ਨੇ ਉਹ ਪਹਿਲੀ ਮਈ ਤੱਕ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਫਿਲਹਾਲ ਅਗਰ ਦੇਖਿਆ ਜਾਵੇ ਤਾਂ ਹੀਟ ਵੇਵ ਲਗਾਤਾਰ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਪਰ ਪੰਜਾਬ ਦੇ ਨਾਲ ਨਾਲ ਹਰਿਆਣੇ ਵਿੱਚ ਉਨੱਤੀ ਤੋਂ ਰਾਤ ਤੋਂ ਲੈ ਕੇ ਤੀਹ ਅਤੇ ਪਹਿਲੀ ਮਈ ਦੇ ਵਿਚਕਾਰ ਥੰਡਰਸਟੋਰਮ, ਲਾਈਟਨਿੰਗ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ ਹਵਾਵਾਂ ਅਤੇ ਨਾਲ ਦੀ ਨਾਲ ਗੜੇਮਾਰੀ ਦੇ ਹਾਲਾਤ ਵੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲਣਗੇ। ਖਾਸ ਤੌਰ ਤੇ ਉਨੱਤੀ ਤਰੀਕ ਰਾਤ ਤੋਂ ਲੈ ਕੇ ਤੀਹ ਤਰੀਕ ਅਤੇ ਪਹਿਲੀ ਮਈ, ਇਹ ਤਿੰਨ ਕੁ ਦਿਨ ਨੇ ਜਿਨ੍ਹਾਂ ਵਿੱਚ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਬੇਨਤੀ ਹੈ ਕਿ ਫਸਲ ਵਗੈਰਾ ਨੂੰ ਆਪਣੀ ਨੂੰ ਸਾਂਭ ਲਓ, ਕੋਈ ਨਾ ਕੋਈ ਨੁਕਸਾਨ ਵੀ ਹੋ ਸਕਦਾ ਹੈ ਅਤੇ ਬਾਕੀ ਜਿਹੜੀ ਫਸਲ ਬਾੜੀ ਤੁਸੀਂ ਮੰਡੀਆਂ ਵਿੱਚ ਸਿੱਟਣੀ ਹੈ ਉਸ ਦਾ ਵੀ ਆਪਣਾ ਪ੍ਰਬੰਧ ਕਰ ਲਓ ਤਾਂ ਕਿਤੇ ਮੰਡੀਆਂ ਵਿੱਚ ਜਾ ਕੇ ਵੀ ਉਹ ਖਰਾਬ ਨਾ ਹੋ ਜਾਵੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਫਿਲਹਾਲ ਉਨੱਤੀ ਤਰੀਕ ਤੋਂ ਪਹਿਲਾਂ ਲਗਾਤਾਰ ਹੀਟ ਵੇਵ ਦੇ ਚਾਂਸ ਨੇ। ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਇਹਨਾਂ ਵਿੱਚ ਲਗਾਤਾਰ ਹੀਟ ਵੇਵ ਦੇ ਚਾਂਸ ਨੇ, ਯਾਨੀ ਕਿ ਤਾਪਮਾਨ ਚਾਲੀ ਡਿਗਰੀ ਤੋਂ ਪਲੱਸ ਜਾਣਗੇ, ਜਿਸ ਦੇ ਨਾਲ ਲਗਾਤਾਰ ਹੋਰ ਤਾਪਮਾਨ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇਵੇਗਾ। ਕਿਸਾਨਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ, ਅਜਿਹੇ ਦੇ ਵਿੱਚ ਤੁਹਾਡੀ ਜਿਹੜੀ ਫਸਲ ਆ ਉਹ ਕਾਫੀ ਜਲਦੀ ਪੱਕ ਕੇ ਹੋਰ ਜ਼ਿਆਦਾ ਸੁੱਕ ਕੇ ਤਿਆਰ ਹੋ ਜਾਵੇਗੀ। ਅਜਿਹੇ ਦੇ ਵਿਚਕਾਰ ਆਪਣੀ ਫਸਲ ਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਬਾਕੀ ਇੱਕ ਤਰੀਕ ਤੋਂ ਬਾਅਦ ਮੌਸਮ ਲਗਾਤਾਰ ਸਾਫ਼ ਬਣਦਾ ਹੋਇਆ ਦਿਖਾਈ ਦੇਵੇਗਾ, ਪਰ ਮਈ ਮਹੀਨੇ ਦੇ ਪਹਿਲੀ ਤਰੀਕਾਂ ਦੇ ਵਿਚਕਾਰ ਫੇਰ ਇੱਕ ਦੁਬਾਰਾ ਤੋਂ ਸਿਸਟਮ ਆਉਂਦੇ ਦਿਖਾਈ ਦੇਣਗੇ। ਉਹ ਸਿਸਟਮਾਂ ਬਾਰੇ ਅਸੀਂ ਤੁਹਾਨੂੰ ਕੋਈ ਪ੍ਰੋਪਰ ਖੁੱਲ੍ਹ ਕੇ ਜਾਣਕਾਰੀ ਨਹੀਂ ਦੇ ਸਕਦੇ, ਕਿਉਂਕਿ ਗਰਮੀਆਂ ਦੇ ਮਹੀਨੇ ਵਿੱਚ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੰਬੇ ਸਮੇਂ ਦੀ ਦੇਣਾ ਕੋਈ ਚੰਗੀ ਗੱਲ ਨਹੀਂ ਹੈ, ਕਿਉਂਕਿ ਉਰੇ ਹਵਾ ਦੇ ਨਾਲ ਮੌਸਮ ਕਾਫੀ ਜਲਦੀ ਬਦਲ ਜਾਂਦੇ ਨੇ ਅਤੇ ਬਾਅਦ ਦੁਪਹਿਰ ਅਚਾਨਕ ਗਰਜ ਚਮਕ ਦੇ ਹਾਲਾਤ ਬਣਦੇ ਨੇ। ਫਿਲਹਾਲ ਅਜਿਹੇ ਜਿਹੜੀ ਜਾਣਕਾਰੀ ਹੁੰਦੀ ਹੈ ਤੁਹਾਨੂੰ ਅਸੀਂ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਦੇਵਾਂਗੇ, ਤਾਂ ਕਿ ਤੁਸੀਂ ਆਪਣੀ ਜਾਣਕਾਰੀ ਉਸ ਸੰਬੰਧੀ ਨਿਪਟੇ ਨਿਬੇੜਾ ਆਪਣੀ ਫਸਲ ਦਾ ਕਰ ਸਕੋ। ਪਰ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਪੰਦਰਾਂ ਮਈ ਤੱਕ ਦੀ ਜਿਹੜੀ ਜਾਣਕਾਰੀ ਹੈ ਉਹ ਇੱਕ ਅਲੱਗ ਤੋਂ ਵੀਡੀਓ ਦੇ ਰਾਹੀਂ ਜਾਰੀ ਕੀਤੀ ਜਾਵੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਉਨੱਤੀ, ਤੀਹ ਅਪ੍ਰੈਲ ਅਤੇ ਇੱਕ ਮਈ ਦੀ। ਬਾਕੀ ਜੋ ਵੀ ਜਾਣਕਾਰੀਆਂ ਹੋਣਗੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।